ਆਰੋਪ ਬੜੇ ਲੱਗ ਗਏ, ਕਹਿੰਦੇ ਵੀ ਡੱਕਾ ਤੋੜਿਆ ਨਹੀਂ, ਮੋਹਰਾਂ ਤੁਸੀਂ ਲਾਈਆਂ ਨਹੀਂ, ਲੋਕ ਤੁਹਾਡੇ ਤੋਂ ਪਰੇਸ਼ਾਨ ਰਹੇ।
ਇਹ ਤਾਂ ਲੋਕਾਂ ਨੂੰ ਪੁੱਛ ਕੇ ਦੱਸੋ ਵੀ ਪੁੱਛੋ ਵੀ ਕਿਆ ਮੈਂ ਲੋਕਾਂ ਦੀਆਂ ਮੋਹਰਾਂ ਲਾਈਆਂ ਕਿ ਨਹੀਂ ਲਾਈਆਂ। ਮੈਂ ਤਾਂ ਲੋਕਾਂ ਦੇ ਘਰ ਘਰ ਜਾ ਕੇ ਵੀ ਮੋਹਰਾਂ ਲਾਈਆਂ।
ਪਹਿਚਾਨ ਨਗਰ ਦੇ ਵਿੱਚ ਹਾਲਾਤ ਬੜੇ ਵਧੀਆ ਨਹੀਂ ਸੀ ਜਦੋਂ ਅਸੀਂ ਵਿਜ਼ਿਟ ਕੀਤਾ। ਨਾਲੀਆਂ ਵੀ ਨਹੀਂ ਸੀ, ਪਾਣੀ ਦਾ ਪ੍ਰਬੰਧ ਵੀ ਨਹੀਂ ਸੀ, ਲੋਕ ਵਾਕਈ ਬੜੀ ਦੁੱਭਰ ਬੜੀ ਜ਼ਿੰਦਗੀ ਜੀਂਦੇ ਸੀ। ਉਹਨਾਂ ਬਾਰੇ ਕੋਈ ਸੋਚਿਆ?
ਤੁਸੀਂ ਉਹਨਾਂ ਨੂੰ ਜਾ ਕੇ ਉੱਥੇ ਦੇਖੋ, ਉੱਥੇ ਟੋਟਲ ਪਹਿਚਾਨ ਨਗਰ ਦੇ ਵਿੱਚ ਦੋ ਟੂਟੀਆਂ ਸੀਗੀਆਂ। ਅੱਜ ਉੱਥੇ ਹਰ ਘਰ ਦੇ ਵਿੱਚ, ਜੇ ਜ਼ਿਆਦਾ ਨਹੀਂ ਤਾਂ ਉੱਥੇ 300 250 ਘਰ ਹੈਗਾ, ਹਰ ਘਰ ਦੇ ਵਿੱਚ ਦੋ ਦੋ ਟੂਟੀਆਂ ਲੱਗੀਆਂ, ਸੜਕਾਂ ਬਣ ਗਈਆਂ, ਸੀਵਰੇਜ ਉਹਨਾਂ ਦਾ ਪਵਾਤਾ, ਕੋਈ ਕਿਚੜ ਨਹੀਂ, ਕੋਈ ਕੁਛ ਨਹੀਂ। ਇੱਕ ਇੱਕ ਸੜਕ ਮੈਂ ਖੁਦ ਖੜੇ ਹੋ ਕੇ ਸੀਮੈਂਟ ਦੀਆਂ ਸੜਕਾਂ ਬਣਵਾਈਆਂ, ਜਿਹੜੀਆਂ ਕਿ ਜਲਦੀ ਖਰਾਬ ਨਹੀਂ ਹੁੰਦੀਆਂ। ਕੋਈ ਬੰਦਾ ਇਹ ਨਹੀਂ ਕਹਿ ਸਕਦਾ ਵੀ ਮੈਂ ਕਰੋਨਾ ਕਾਲ 'ਚ ਉਹਨਾਂ ਨੂੰ ਨਹੀਂ ਮਿਲਿਆ। ਫੇਰ ਮੈਂ ਕਰੋਨਾ ਕਾਲ ਦੇ ਵਿੱਚ ਆਪਣੀ ਇਨੋਵਾ ਗੱਡੀ ਦੇ ਵਿੱਚ ਪਤੀਲਾ ਲੱਦ ਕੇ, ਚਾਵਲ ਲੱਦ ਕੇ, ਰੋਟੀਆਂ ਲੱਦ ਕੇ ਲੋਕਾਂ ਦੇ ਘਰ ਘਰ ਜਾ ਕੇ ਵੰਡਦਾ ਰਿਹਾ।
ਲੋਕੀ ਕਹਿੰਦੇ ਆ ਕਿ ਤੁਹਾਨੂੰ ਤਾਂ ਆਉਣ ਦੀ ਲੋੜ ਹੀ ਨਹੀਂ ਹੈ, ਜਿੰਨੇ ਕੰਮ ਤੁਸੀਂ ਕਰ ਛੱਡੇ ਆ। 5 ਸਾਲ ਦਾ ਟਾਈਮ ਸੀ, ਤੁਸੀਂ 10 ਸਾਲ ਬਾਅਦ ਵੋਟਾਂ ਹੋਣ ਲੱਗੀਆਂ, 10 ਸਾਲ ਕੰਮ ਸਾਡੀ ਸੇਵਾ ਕਰਤੀ।
ਜੀ ਕਹਿੰਦੇ ਵੀ ਸੀਟ ਲੇਡੀ ਹੋ ਜਾਣੀ ਆ ਤੇ ਮੇਅਰ ਦੀ ਕੁਰਸੀ ਨੂੰ ਝੱਟ ਲੱਤ ਨੂੰ ਫੜਨ ਨੂੰ ਫਿਰਦੇ ਗਰੋਵਰ ਸਾਹਿਬ।
ਮੈਂ ਕਿੱਥੋਂ ਫੜ ਲਵਾਂਗਾ ਜਦ ਲੇਡੀ ਸੀਟ ਆ ਤਾਂ?
ਮੈਂ ਉਹੀ ਕਰ ਰਿਹਾ ਜੀ, ਗੱਲ ਤਾਂ ਇੱਕੋ ਹੀ ਆ, ਮੈਂ ਇਹਨਾਂ ਦੀ ਗੱਲ ਹੀ ਕਰ ਰਿਹਾ ਵੀ ਕਹਿੰਦੇ ਵੀ।
ਨਹੀਂ, ਸਾਡੀ ਏਦਾਂ ਦੀ ਕੋਈ ਇੱਛਾ ਨਹੀਂ ਮੇਅਰ ਦੀ ਕੁਰਸੀ ਨੂੰ ਫੜਨ ਦੀ।
ਇੱਛਾ ਤਾਂ ਹੋਣੀ ਚਾਹੀਦੀ ਹੈ ਵੈਸੇ।
ਉਹ ਨਹੀਂ, ਸਾਨੂੰ ਇੱਛਾ ਹੀ ਨਹੀਂ। ਸਾਨੂੰ ਤਾਂ ਇਹ ਆ ਵੀ ਕੰਮ ਸਾਡੇ ਹੁੰਦੇ ਰਹਿਣ, ਉਹ ਸਾਡੇ ਹੁੰਦੇ ਰਹਿਣੇ।
ਲੋਕੀ ਇਹ ਕਹਿੰਦੇ ਆ ਕਿ ਜਦੋਂ 22 ਚ ਇਲੈਕਸ਼ਨ ਹੋਣ ਲੱਗੇ ਸੀ, ਜਦੋਂ ਸਟੇ ਲੱਗ ਗਿਆ, ਉਹ ਸੜਕਾਂ ਪ੍ਰਾਸ਼ਰ ਸਾਹਿਬ ਨੇ ਪਵਾਤੀਆਂ ਵੀ ਧਾਲੀਵਾਲ ਜੀ ਹੈਗੇ ਆ, ਉਹ ਸੜਕਾਂ ਟੁੱਟ ਗਈਆਂ ਸਗੋਂ, ਤੁਹਾਡੀਆਂ ਨਹੀਂ ਟੁੱਟੀਆਂ ਜਿਹੜੀਆਂ 16 ਚ ਪਈਆਂ ਸੀਗੀਆਂ। ਉਹ ਹੁਣ ਬਣਵਾ ਦਿਓ, ਜਦੋਂ ਤੁਸੀਂ ਬਣੋਗੇ ਤੇ ਅਸੀਂ ਤੁਹਾਨੂੰ ਹੀ ਵੋਟਾਂ ਦੇਣੀਆਂ।
ਸਿਰਫ ਸੜਕਾਂ ਦਾ ਮੁੱਦਾ ਜੀ?
ਸਿਰਫ ਇੱਕ ਦੋ ਸੜਕਾਂ ਦਾ ਮੁੱਦਾ, ਉਹ ਵੀ ਜਿਹੜੀਆਂ ਜਿਹੜੀਆਂ ਇਹਨਾਂ ਨੇ ਪਵਾਈਆਂ।
ਸਾਡੇ ਘਰ ਮੂਹਰੇ ਸੜਕ ਬਣੀ ਸੀ, ਪ੍ਰਸ਼ਾਸਨ ਨੇ ਪੱਟ ਕੇ ਉੱਥੇ ਰੇਤੇ ਵਾਲੀ ਬਣਾਤੀ। ਅਸੀਂ ਬਹੁਤ ਔਖੇ, ਅਸੀਂ ਦੁਬਾਰਾ ਬਣਾਉਣੀ ਹੈ।
ਇਹਨਾਂ ਨੇ ਬਹੁਤ ਜ਼ਿਆਦਾ ਕੰਮ ਕੀਤੇ ਆ। ਕੋਈ ਕੰਮ ਇਹੋ ਜਿਹਾ ਮੁਹੱਲੇ ਦੇ ਵਿੱਚ ਰਹਿੰਦਾ ਜਿਹੜਾ ਇਹਨੇ ਨਹੀਂ ਕੀਤਾ। ਜਦੋਂ ਇਹਨਾਂ ਨੇ 300 ਬੰਦੇ ਦਾ ਰੋਜ਼ ਆ ਕੇ ਰਾਸ਼ਨ ਵੰਡਿਆ, ਇਹਨਾਂ ਦੀ ਬਾਈਪਾਸ ਸਰਜਰੀ ਹੋਈ ਸੀ, ਇਹਨੇ ਆਪਣੀ ਸਿਹਤ ਦੀ ਪਰਵਾਹ ਨਹੀਂ ਕੀਤੀ। ਜਿਹੜੇ ਅੱਜ ਦਗਦਗੇ ਮਾਰਦੇ ਆ, ਕੋਈ ਉਸ ਵੇਲੇ ਕਰੋਨਾ ਦੇ ਟਾਈਮ 'ਚ ਨਿਕਲਿਆ ਨਹੀਂ।
ਹੁਣ ਅਸੀਂ ਪਹੁੰਚ ਚੁੱਕੇ ਹਾਂ ਫਗਵਾੜਾ ਦੇ ਵਾਰਡ ਨੰਬਰ 49, ਜਿੱਥੇ ਕਿ ਬਹੁਤ ਫਸਵੀਂ ਟੱਕਰ ਦੇਖਣ ਨੂੰ ਮਿਲ ਰਹੀ ਹੈ। ਇੱਕ ਪਾਸੇ ਤਾਂ ਭਾਜਪਾ ਦੇ ਉਮੀਦਵਾਰ Madhu Grover, ਦੂਜੇ ਪਾਸੇ ਕਾਂਗਰਸ ਤੇ ਤੀਜੇ ਪਾਸੇ ਆਮ ਆਦਮੀ ਪਾਰਟੀ, ਜੋ ਤਿੰਨੇ ਧਿਰਾਂ ਕਹਿ ਰਹੇ ਆ ਵੀ ਅਸੀਂ ਇਸ ਵਾਰ ਚੋਣ ਜਿੱਤ ਜਾਣੀ ਹੈਗੀ ਆ। ਤੇ ਆਪਾਂ ਗੱਲਬਾਤ ਵੀ ਕਰਾਂਗੇ, ਸੰਜੇ ਗਰੋਵਰ ਜਿਹੜੇ ਸਾਬਕਾ ਇੱਥੋਂ ਦੇ ਕੌਂਸਲਰ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਨਾਲ ਦੀ ਨਾਲ ਹੁਣ ਜਿਹੜਾ ਕਿ ਭਾਜਪਾ ਨੇ ਵੀ ਬੜੀ ਸਰਬਸੰਮਤੀ ਦੇ ਨਾਲ ਟਿਕਟ ਦੇ ਦਿੱਤੀ ਆ Madhu Grover ਨੂੰ। ਤੇ ਇਹਨਾਂ ਦੇ ਦਾਅਵੇ ਕੀ ਹੈਗੇ ਆ, ਕੀ ਆਪਣਾ ਚੋਣ ਪ੍ਰਚਾਰ ਕਰ ਰਹੇ ਆ, ਕਿੱਦਾਂ ਰਿਸਪੌਂਸ ਮਿਲ ਰਿਹਾ, ਉਹ ਆਪਾਂ ਪੁੱਛਾਂਗੇ। ਸਰ, ਤੁਸੀਂ ਕੀ ਕੀਤਾ, ਕੀ ਨਹੀਂ ਕੀਤਾ, ਉਹ ਬਾਅਦ ਚ ਗੱਲ ਕਰਦੇ ਆ। ਆਰੋਪ ਬੜੇ ਲੱਗ ਗਏ, ਕਹਿੰਦੇ ਵੀ ਡੱਕਾ ਤੋੜਿਆ ਨਹੀਂ, ਮੋਹਰਾਂ ਤੁਸੀਂ ਲਾਈਆਂ ਨਹੀਂ, ਲੋਕ ਤੁਹਾਡੇ ਤੋਂ ਪਰੇਸ਼ਾਨ ਰਹੇ।
ਇਹ ਤਾਂ ਲੋਕਾਂ ਨੂੰ ਪੁੱਛ ਕੇ ਦੱਸੋ ਵੀ, ਪੁੱਛੋ ਵੀ ਕਿਆ ਮੈਂ ਲੋਕਾਂ ਦੀਆਂ ਮੋਹਰਾਂ ਲਾਈਆਂ ਕਿ ਨਹੀਂ ਲਾਈਆਂ। ਮੈਂ ਤਾਂ ਲੋਕਾਂ ਦੇ ਘਰ ਘਰ ਜਾ ਕੇ ਵੀ ਮੋਹਰਾਂ ਲਾਈਆਂ। ਜੇ ਕੋਈ ਕਹਿੰਦਾ ਸੀ ਵੀ ਮੈਨੂੰ ਪਲੀਜ਼ ਮੈਂ ਲੇਟ ਹੋ ਗਿਆ, ਤੁਸੀਂ ਘਰ ਆ ਜਾਓ, ਮੈਂ ਘਰ ਜਾ ਕੇ ਮੋਹਰਾਂ ਲਾਈਆਂ। ਇਹਦੇ ਲਈ ਤੁਸੀਂ ਵੀ ਇੱਕ ਵਾਰੀ ਸਰਵੇ ਕੀਤਾ ਸੀਗਾ, ਉਹਤੇ ਤੁਸੀਂ 5, 7, 10 ਘਰਾਂ 'ਚ ਗਏ ਸੀਗੇ, ਤੁਸੀਂ ਉਦੋਂ ਇੰਟਰਵਿਊ ਲਈ ਸੀ ਤੇ ਤੁਹਾਨੂੰ ਵੀ ਮਿਲਿਆ, ਤੁਹਾਡੇ ਵੀ ਔਨ ਰਿਕਾਰਡ ਹੋਣਾ ਆ ਉਹ ਬਈ ਮੈਂ ਕੀ ਕੀ ਕੀਤਾ ਹੈ ਇੱਥੇ।
ਮਤਲਬ ਲੋਕ ਖੁਸ਼ ਆ ਤੁਹਾਡੇ ਤੋਂ, ਪੂਰੇ ਕੰਮ ਕੀਤੇ ਜੋ ਕਿਹਾ ਸੀ?
100% ਖੁਸ਼ ਆ, ਤਾਂ ਹੀ ਕਰਕੇ ਉਹ ਐਤਕੀ ਕਹਿੰਦੇ ਆ ਵੀ ਆਉਣ ਦੀ ਲੋੜ ਹੀ ਨਹੀਂ ਤੁਹਾਨੂੰ, ਸਾਡੇ ਕੋਲ ਨਾ ਆਓ, ਅਸੀਂ ਉਦਾਂ ਹੀ ਤਿਆਰ ਆ ਤੁਹਾਨੂੰ ਵੋਟ ਪਾਉਣ ਦੇ ਲਈ।
ਕੇਂਦਰੀ ਮੰਤਰੀ ਸੋਮ ਪ੍ਰਕਾਸ਼, ਜਿਨ੍ਹਾਂ ਦੇ ਰਾਈਟ ਹੈਂਡ ਵੀ ਮੰਨੇ ਜਾਂਦੇ ਹੋ, ਜਿਨ੍ਹਾਂ ਦੇ ਘਰ ਸਿੱਧੀ ਤੁਹਾਡੀ ਐਂਟਰੀ ਹੈਗੀ ਆ, ਤੇ ਉਹ ਮੰਤਰੀ ਵੀ ਸੀਗੇ ਤੇ ਪਹਿਲਾਂ ਐਮਐਲਏ ਵੀ ਰਹੇ, ਸਰਕਾਰ ਦੇ ਵਿੱਚ ਹੱਥ ਵੀ ਰਿਹਾ। ਜਿਹੜੀਆਂ ਤੁਸੀਂ ਮੰਗਾਂ ਲੋਕਾਂ ਦੀਆਂ ਸੀਗੀਆਂ, ਜੇ ਮੈਂ ਤੁਹਾਨੂੰ ਕਹਾਂ ਮੈਨੂੰ ਚਾਰ ਪੰਜ ਕੰਮ ਗਿਣਾ ਦਿਓ ਵੀ ਜਿਹੜੇ ਤੁਸੀਂ ਵਾਰਡ ਲਈ ਕੀਤੇ ਆ।
ਦੇਖੋ ਜੀ, ਇੱਥੇ ਪਿਛਲੇ ਸੀ ਬਲਾਕ ਦੇ ਵਿੱਚ ਨਾ ਕੋਈ ਸੜਕ ਸੀ, ਨਾ ਕੋਈ ਪਾਣੀ ਸੀ, ਨਾ ਸੀਵਰੇਜ ਸੀ। ਸਾਰੇ ਸੀਵਰੇਜ ਪਵਾਏ, ਪਾਣੀ ਦੀਆਂ ਟੂਟੀਆਂ ਲਗਵਾਈਆਂ, ਲਾਈਨ ਪਵਾਈ। ਇੱਕ ਇੱਕ ਸੜਕ ਮੈਂ ਖੁਦ ਖੜੇ ਹੋ ਕੇ ਸੀਮੈਂਟ ਦੀਆਂ ਸੜਕਾਂ ਬਣਵਾਈਆਂ, ਜਿਹੜੀਆਂ ਕਿ ਜਲਦੀ ਖਰਾਬ ਨਹੀਂ ਹੁੰਦੀਆਂ। ਲੋਕੋ ਵਾਲੀ ਵੀ ਪਾਸ ਕਰਾ ਸਕਦੇ ਸੀ, ਲੇਕਿਨ ਜਦੋਂ ਉਹਨਾਂ ਨੂੰ ਮੈਂ ਕਹਿੰਦਾ ਸੀਗਾ ਸੋਮ ਪ੍ਰਕਾਸ਼ ਜੀ ਨੂੰ ਬਈ ਆਹ ਸੜਕ ਬਣਾਣੀ ਆ, ਉਹ ਕਹਿੰਦੇ ਸੀ ਸਵੇਰੇ ਜਾ ਕੇ ਮੇਰੀ ਗੱਲ ਕਰਾ ਦੇ ਤੇ ਤੇਰੀ ਸੜਕ ਬਣੀ ਹੋਈ ਹੋਊ।
ਤੇ ਹੋਰ ਆਪਾਂ ਗੱਲ ਕਰ ਲਈਏ, ਨੀਲੇ ਕਾਰਡ, ਪੈਨਸ਼ਨਾਂ ਸੀਗੀਆਂ, ਕਰੋਨਾ ਕਾਲ ਵੀ ਰਿਹਾ, ਤੇ ਉਹਦੇ ਵਿੱਚ ਜਦੋਂ ਘਰੋਂ ਕੋਈ ਨਿਕਲਿਆ ਨਹੀਂ, ਉਦੋਂ ਕਿਸੇ ਨੇ ਸਾਰ ਨਹੀਂ ਲਈ। ਤੁਹਾਡਾ ਕੀ ਉਸ ਵੇਲੇ ਦਾ ਰਿਕਾਰਡ ਹੈਗਾ?
ਇਹ ਵੀ ਤੁਸੀਂ ਲੋਕਾਂ ਨੂੰ ਪੁੱਛ ਸਕਦੇ ਹੋ। ਮੈਂ ਸਵੇਰੇ 6 ਵਜੇ ਘਰੋਂ ਨਿਕਲ ਜਾਂਦਾ ਸੀਗਾ ਉਹਨਾਂ ਲਈ ਦਵਾਈਆਂ ਲੈਣ ਲਈ। ਜੇ ਮੈਨੂੰ ਕਿਤੋਂ 15% ਜਾਂ 10% ਲੈਸ ਮਿਲਦਾ ਦਵਾਈ ਦਾ, ਤਾਂ ਮੈਂ ਉਹੀ 10%, 15% ਤੇ ਦਵਾਈਆਂ ਉਹਨਾਂ ਨੂੰ ਲਿਆ ਕੇ ਦਿੰਦਾ ਸੀ। ਈਵਨ ਜੇ ਕਿਸੇ ਦੀ ਕਰੋਨਾ ਕਾਲ 'ਚ ਡੈਥ ਹੋਈ ਆ, ਤਾਂ ਉਹ ਵੀ ਮੈਂ ਆਪ ਜਾ ਕੇ ਸ਼ਮਸ਼ਾਨ ਘਾਟ ਜਾ ਕੇ ਸੰਸਕਾਰ ਕਰਵਾ ਕੇ ਆਇਆ। ਕੋਈ ਬੰਦਾ ਇਹ ਨਹੀਂ ਕਹਿ ਸਕਦਾ ਵੀ ਮੈਂ ਕਰੋਨਾ ਕਾਲ 'ਚ ਉਹਨਾਂ ਨੂੰ ਨਹੀਂ ਮਿਲਿਆ। ਫੇਰ ਮੈਂ ਕਰੋਨਾ ਕਾਲ ਦੇ ਵਿੱਚ ਆਪਣੀ ਇਨੋਵਾ ਗੱਡੀ ਦੇ ਵਿੱਚ ਪਤੀਲਾ ਲੱਦ ਕੇ, ਚਾਵਲ ਲੱਦ ਕੇ, ਰੋਟੀਆਂ ਲੱਦ ਕੇ ਲੋਕਾਂ ਦੇ ਘਰ ਘਰ ਜਾ ਕੇ ਵੰਡਦਾ ਰਿਹਾ। ਕੋਈ ਐਸਾ ਬੰਦਾ ਨਹੀਂ ਸੀ ਜਿਹੜਾ ਕਹਿੰਦਾ ਹੋਵੇ ਮੈਂ ਭੁੱਖਾ ਸੁੱਤਾ ਹੋਊਂਗਾ ਰਾਤ।
ਤੁਹਾਡਾ ਇੱਧਰਲੇ ਏਰੀਆ ਦਾ ਬੜਾ ਪੋਸ਼ ਹੈਗਾ, ਪਰ ਪਹਿਚਾਨ ਨਗਰ ਦੇ ਵਿੱਚ ਹਾਲਾਤ ਬੜੇ ਵਧੀਆ ਨਹੀਂ ਸੀ ਜਦੋਂ ਅਸੀਂ ਵਿਜ਼ਿਟ ਕੀਤਾ। ਨਾਲੀਆਂ ਵੀ ਨਹੀਂ ਸੀ, ਪਾਣੀ ਦਾ ਪ੍ਰਬੰਧ ਵੀ ਨਹੀਂ ਸੀ, ਲੋਕ ਵਾਕਈ ਬੜੀ ਦੁੱਬਰ ਬੜੀ ਜ਼ਿੰਦਗੀ ਜੀਂਦੇ ਸੀ। ਉਹਨਾਂ ਬਾਰੇ ਕੁਛ ਸੋਚਿਆ?
ਤੁਸੀਂ ਉਹਨਾਂ ਨੂੰ ਜਾ ਕੇ ਉੱਥੇ ਦੇਖੋ, ਉੱਥੇ ਟੋਟਲ ਪਹਿਚਾਨ ਨਗਰ ਦੇ ਵਿੱਚ ਦੋ ਟੂਟੀਆਂ ਸੀਗੀਆਂ। ਅੱਜ ਉੱਥੇ ਹਰ ਘਰ ਦੇ ਵਿੱਚ, ਜੇ ਜ਼ਿਆਦਾ ਨਹੀਂ ਤਾਂ ਉੱਥੇ 300, 250 ਘਰ ਹੈਗਾ, ਹਰ ਘਰ ਦੇ ਵਿੱਚ ਦੋ ਦੋ ਟੂਟੀਆਂ ਲੱਗੀਆਂ, ਸੜਕਾਂ ਬਣ ਗਈਆਂ, ਸੀਵਰੇਜ ਉਹਨਾਂ ਦਾ ਪਵਾਤਾ, ਕੋਈ ਕਿਚੜ ਨਹੀਂ, ਕੋਈ ਕੁਛ ਨਹੀਂ, ਲਾਈਟਾਂ ਉੱਥੇ ਲਗਵਾਤੀਆਂ, ਸਟਰੀਟ ਲਾਈਟਾਂ। ਕਦੀ ਦੇਖੋ ਤਾਂ ਸਹੀ ਜਾ ਕੇ ਪਹਿਚਾਨ ਨਗਰ।
ਸੋ ਗਰੋਵਰ ਸਾਹਿਬ ਦੇ ਤਾਂ ਬੜੇ ਦਾਅਵੇ ਆ, ਤੁਸੀਂ ਵੀ ਜਾਂਦੇ ਹੋ, ਡੋਰ ਟੂ ਡੋਰ ਜਾਂਦੇ ਹੋ, ਘਰਾਂ ਦੀਆਂ ਬਿੱਲਾਂ ਮਾਰਦੇ ਹੋ, ਵੋਟਾਂ ਮੰਗ ਰਹੇ ਹੋ। ਪੌਸ਼ ਏਰੀਆ ਵੀ ਹੈਗਾ ਇੱਕ ਪਾਸੇ, ਪਹਿਚਾਨ ਨਗਰ ਵੀ ਹੈਗਾ ਜਿੱਥੇ ਲੋਕ ਸਟਰਗਲ ਵੀ ਕਰ ਰਹੇ ਆ।
ਰਿਸਪੌਂਸ ਕਿੱਦਾਂ ਦੋਨੋਂ ਪਾਸੇ ਮਿਲ ਰਿਹਾ?
ਦੋਨੋਂ ਪਾਸੇ ਦਾ ਰਿਸਪੌਂਸ ਭਾਜੀ ਬਹੁਤ ਵਧੀਆ। ਲੋਕੀ ਕਹਿੰਦੇ ਆ ਕਿ ਤੁਹਾਨੂੰ ਤਾਂ ਆਉਣ ਦੀ ਲੋੜ ਹੀ ਨਹੀਂ ਹੈ, ਜਿੰਨੇ ਕੰਮ ਤੁਸੀਂ ਕਰ ਛੱਡੇ ਆ। 5 ਸਾਲ ਦਾ ਟਾਈਮ ਸੀ, ਤੁਸੀਂ 10 ਸਾਲ ਬਾਅਦ ਵੋਟਾਂ ਹੋਣ ਲੱਗੀਆਂ, 10 ਸਾਲ ਕੰਮ ਸਾਡੀ ਸੇਵਾ ਕਰਤੀ। ਉਸ ਤੋਂ ਇਲਾਵਾ ਇੱਕ ਇੱਕ ਘਰ ਨਾਲ ਜੋ ਪਿਆਰ ਦੀ ਸਾਂਝ ਪਈ ਹੈ, ਉਹਦਾ ਤੇ ਕੋਈ ਮੁਕਾਬਲਾ ਹੀ ਨਹੀਂ ਹੈ। ਪਹਿਚਾਨ ਨਗਰ ਦਾ ਵੀ ਤੁਹਾਨੂੰ ਦੱਸਿਆ ਗਰੋਵਰ ਸਾਹਿਬ ਨੇ, ਬਹੁਤ ਵਧੀਆ ਰਿਸਪੌਂਸ ਹੈ। ਉੱਥੇ ਦੇ ਬੰਦੇ ਜਿਨ੍ਹਾਂ ਨੂੰ ਲੋਕੀ ਘਰ ਨਹੀਂ ਵੜਦੇ, ਸਾਡੇ ਡਰਾਇੰਗ ਰੂਮ ਵਿੱਚ ਬਹਿ ਕੇ ਸਾਈਨ ਕਰਾ ਕੇ ਜਾਂਦੇ ਆ। ਪੂਰੇ ਦੇ ਪੂਰੇ ਪਹਿਚਾਨ ਨਗਰ ਦਾ ਆਧਾਰ ਕਾਰਡ ਬਣਾਇਆ, ਲਗਾਤਾਰ 3 ਦਿਨ ਘਰ ਲਗਾ ਕੇ ਉਹਨਾਂ ਨੂੰ ਇੱਕ ਇੱਕ ਬੰਦੇ ਦਾ ਆਧਾਰ ਕਾਰਡ ਬਣਿਆ।
ਮੈਨੂੰ ਇਹ ਦੱਸੋ ਵੀ ਤੁਸੀਂ ਕਹਿੰਦੇ ਹੋ ਪ੍ਰਚਾਰ ਬੜਾ ਤੁਸੀਂ ਕਰ ਰਹੇ ਹੋ, ਚਲੋ ਕੰਮ ਤੁਸੀਂ ਬਹੁਤ ਕੀਤੇ, ਪਰ ਲੋਕਾਂ ਨੂੰ ਹੁੰਦੀ ਆ ਵੀ ਸਾਡਾ ਆ ਵੀ ਰਹਿ ਗਿਆ, ਆ ਵੀ ਰਹਿ- ਫਿਰ ਵੀ ਡਿਮਾਂਡ ਤਾਂ ਹੁੰਦੀ ਹੈ ਨਾ ਕੰਮਾਂ ਦੀ, ਭਾਵੇਂ ਤੁਸੀਂ 100 ਦੇ 100 ਹੀ ਕਰ ਲਓ। ਕੋਈ ਇਦਾਂ ਦੇ ਦੋ ਚਾਰ ਕੰਮ ਹੈਗੇ ਜਿਹੜੇ ਲਿਸਟ ਲੋਕੀ ਦੇ ਰਹੇ ਆ ਵੀ ਠੀਕ ਆ ਤੁਸੀਂ ਕੰਮ ਕੀਤਾ ਪਹਿਲਾਂ, ਪਰ ਸਾਡੇ ਆਹ ਕੰਮ ਰਹਿ ਗਏ, ਇਹ ਵੀ ਕਰਕੇ ਦਿਓ?
ਭਾਜੀ, ਜਿਹੜੇ ਕੰਮ ਰਹਿ ਗਏ ਨਾ, ਉਹ ਲੋਕੀ ਇਹ ਕਹਿੰਦੇ ਆ ਕਿ ਜਦੋਂ 22 ਚ ਇਲੈਕਸ਼ਨ ਹੋਣ ਲੱਗੇ ਸੀ, ਜਦੋਂ ਸਟੇ ਲੱਗ ਗਿਆ, ਉਹ ਸੜਕਾਂ ਪ੍ਰੈਸ਼ਰ ਸਾਹਿਬ ਨੇ ਪਵਾਤੀਆਂ ਵੀ ਧਾਲੀਵਾਲ ਜੀ ਹੈਗੇ ਆ, ਉਹ ਸੜਕਾਂ ਟੁੱਟ ਗਈਆਂ ਸਗੋਂ, ਤੁਹਾਡੀਆਂ ਨਹੀਂ ਟੁੱਟੀਆਂ ਜਿਹੜੀਆਂ 16 ਇੰਚ ਪਈਆਂ ਸੀਗੀਆਂ। ਉਹ ਹੁਣ ਬਣਵਾ ਦਿਓ, ਜਦੋਂ ਤੁਸੀਂ ਬਣੋਗੇ ਤੇ ਅਸੀਂ ਤੁਹਾਨੂੰ ਹੀ ਵੋਟਾਂ ਦੇਣੀਆਂ।
ਸਿਰਫ ਸੜਕਾਂ ਦਾ ਮੁੱਦਾ ਜੀ?
ਸਿਰਫ ਇੱਕ ਦੋ ਸੜਕਾਂ ਦਾ ਮੁੱਦਾ, ਉਹ ਵੀ ਜਿਹੜੀਆਂ ਜਿਹੜੀਆਂ ਇਹਨਾਂ ਨੇ ਪਵਾਈਆਂ।
ਵੈਸੇ ਤਾਂ ਤੁਸੀਂ ਸਾਰੇ ਵਾਰਡ ਦੇ ਵਿੱਚ ਜਾ ਚੁੱਕੇ ਹੋ, ਕੀ ਅਪੀਲ ਕਰਨਾ ਚਾਹੁੰਦੇ ਹੋ ਆਪਣੇ ਵੋਟਰਾਂ ਨੂੰ?
ਸਾਡੀ ਤਾਂ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਜਿੱਦਾਂ ਇੰਨਾ ਪਿਆਰ ਪਾਇਆ ਸਾਰਿਆਂ ਦੇ ਨਾਲ, ਉਦਾਂ ਹੀ ਅੱਗੇ ਵੀ ਪਿਆਰ ਪਾਏ। ਜਿੱਦਾਂ ਅਸੀਂ ਕੰਮ ਕਰਕੇ ਦਿਖਾਇਆ, ਮੌਕਾ ਮਿਲੇਗਾ ਅੱਗੇ ਵੀ ਦੁਬਾਰਾ ਕੰਮ ਕਰੀਏ। ਬਾਕੀਆਂ ਵਾਂਗ ਝੂਠੇ ਵਾਅਦੇ ਨਹੀਂ ਕਰਨਾ ਚਾਹੁੰਦੇ, ਕਰਕੇ ਵੀ ਦਿਖਾਇਆ ਤੇ ਕਰਾਂਗੇ ਵੀ।
ਤੁਸੀਂ ਵੀ ਨਾਲ ਜਾ ਰਹੇ ਹੋ, ਕਿੱਦਾਂ ਦਾ ਜੋਸ਼ ਹੈਗਾ ਔਰਤਾਂ ਦੇ ਵਿੱਚ?
ਬਹੁਤ ਜ਼ਿਆਦਾ ਜੀ। ਸਾਡਾ ਬਹੁਤ ਕੰਮ ਕੀਤਾ ਇਹਨਾਂ ਨੇ। ਅਸੀਂ ਗਾਬਾ ਕਲੋਨੀ ਆਦਰਸ਼ ਨਗਰ ਚ ਰਹਿੰਦੇ ਹਾਂ। ਸਾਡੀਆਂ ਸੜਕਾਂ ਕੱਚੀਆਂ ਸੀ, ਪਾਣੀ ਦਾ ਨਹੀਂ ਸੀ, ਲਾਈਟਾਂ ਦਾ ਸੀ। ਇਹਨਾਂ ਨੇ ਬਹੁਤ ਕੰਮ ਕੀਤਾ, ਸਾਡੀ ਬਹੁਤ ਮਦਦ ਕੀਤੀ।
ਆਹ ਟਾਈਮ ਤਾਂ ਰੋਟੀ ਪਾਣੀ ਖਾਣ ਦਾ, ਪਕਾਉਣ ਦਾ ਹੁੰਦਾ ਤੇ ਤੁਸੀਂ ਪ੍ਰਚਾਰ 'ਚ ਜੁਟੇ ਹੋ।
ਬਹੁਤ ਵਧੀਆ। ਹਾਂ, ਅਸੀਂ ਪ੍ਰਚਾਰ ਜੁਟੇ, ਅਸੀਂ ਸਭ ਆਪਣਾ ਘਰ ਦਾ ਕੰਮ ਸਮਝ ਕੇ ਅਸੀਂ ਪ੍ਰਚਾਰ ਜੁਟੇ ਹਾਂ। ਇਹ ਕੰਮ ਬਹੁਤ ਵਧੀਆ ਹੋ ਰਿਹਾ, ਸਾਡੇ ਕੰਮ ਬਹੁਤ ਵਧੀਆ ਕੀਤੇ। ਸਾਡੇ ਘਰ ਮੂਹਰੇ ਸਰਕਾਰ ਸੜਕ ਬਣੀ ਸੀ, ਪ੍ਰਸ਼ਾਸਨ ਨੇ ਪੱਟ ਕੇ ਉੱਥੇ ਰੇਤੇ ਵਾਲੀ ਬਣਾਤੀ। ਅਸੀਂ ਬਹੁਤ ਔਖੇ, ਅਸੀਂ ਹੁਣ ਦੁਬਾਰਾ ਬਣਾਉਣੀ ਹੈ।
ਸਰਦਾਰ ਸਾਹਿਬ, ਕਿੱਦਾਂ, ਚਲੋ ਇਹ ਉਮੀਦਵਾਰ ਆ, ਇਹਨਾਂ ਨੇ ਤਾਂ ਦਾਅਵੇ ਕਰਨੇ ਵੱਡੇ ਵੱਡੇ।
ਹਾਂਜੀ।
21 ਤਰੀਕ ਨੂੰ ਸ਼ਾਮ ਨੂੰ 7:30 ਕੀ ਹੋਣ ਵਾਲਾ, ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਕਾਲੀ ਦਲ ਨੂੰ ਬਿਲੋਂਗ ਕਰਦਾ ਕਿਉਂਕਿ ਸਾਡਾ ਇਹਨਾਂ ਦਾ ਸਮਝੌਤਾ ਤੇ ਸਾਡਾ ਇਹਨਾਂ ਦਾ ਪਿਛਲੇ ਕੰਮਾਂ ਤੋਂ ਅਸੀਂ ਪ੍ਰਭਾਵ ਜਿਹੜੇ ਇਹਨੇ ਪਿੱਛੇ ਕੀਤੇ ਆ, ਉਸ ਕਰਕੇ ਅਸੀਂ ਇਹਨਾਂ ਨਾਲ ਪ੍ਰਭਾਵਿਤ ਹਾਂ ਤੇ ਸਾਡਾ ਕੰਪਰੋਮਾਈਜ਼ ਵੀ ਹੈ ਅਕਾਲੀ ਦਲ ਦਾ ਤੇ ਅਸੀਂ ਇਹਨਾਂ ਦੇ ਨਾਲ ਖੜੇ ਹਾਂ। ਇਹਨਾਂ ਨੇ ਬਹੁਤ ਜ਼ਿਆਦਾ ਕੰਮ ਕੀਤੇ ਆ। ਕੋਈ ਕੰਮ ਇਹੋ ਜਿਹਾ ਮੁਹੱਲੇ ਦੇ ਵਿੱਚ ਰਹਿੰਦਾ ਜਿਹੜਾ ਇਹਨੇ ਨਹੀਂ ਕੀਤਾ। ਜਦੋਂ ਇਹਨਾਂ ਨੇ 300 ਬੰਦੇ ਦਾ ਰੋਜ਼ ਲਾ ਕੇ ਲਾਸ਼ਨ ਵੱਢਿਆ, ਇਹਨਾਂ ਦੀ ਬਾਈਪਾਸ ਸਰਜਰੀ ਹੋਈ ਸੀ, ਇਹਨੇ ਆਪਣੀ ਸਿਹਤ ਦੀ ਪਰਵਾਹ ਨਹੀਂ ਕੀਤੀ। ਜਿਹੜੇ ਅੱਜ ਦਗਦਬੇ ਮਾਰਦੇ ਆ, ਕੋਈ ਉਸ ਵੇਲੇ ਕਰੋਨਾ ਦੇ ਟਾਈਮ 'ਚ ਨਿਕਲਿਆ ਨਹੀਂ।
15% ਲੈਸ ਲਿਆ ਕੇ ਦਵਾਈਆਂ ਵੰਡੀਆਂ, ਸੜਕਾਂ ਬਣਾਈਆਂ, ਸਭ ਕੁਝ ਬਣਾਇਆ, ਬਿਜਲੀ ਪਾਣੀ ਸਭ ਕੁਝ ਦਿੱਤਾ। ਹੁਣ ਉਹਨਾਂ ਦੀ ਰਿਪੇਅਰ ਦੇ ਲਈ ਤਾਂ ਆਪਣੇ ਘਰ 'ਚ ਵੀ ਆਪਾਂ ਰਹਿੰਦੇ ਹਾਂ ਤਾਂ ਕੋਈ ਨਾ ਕੋਈ ਰਿਪੇਅਰ ਦਾ ਕੰਮ ਨਿਕਲਦਾ ਰਹਿੰਦਾ, ਉਹ ਸਾਨੂੰ ਕਰਾਉਣਾ ਪੈਂਦਾ। ਉਹ ਹੁਣ ਜੇ ਕੋਈ ਕਰਾ ਰਿਹਾ, ਉਹ ਵੋਟਾਂ ਕਰਕੇ ਕਰਾ ਰਿਹਾ। ਅਸੀਂ ਹਮੇਸ਼ਾ ਕਰਾਵਾਂਗੇ। ਮੈਂ ਖੜਾ, ਇਹ ਖੜਾ, ਜਿਹੜਾ ਕੰਮ ਕੋਈ ਕਹਿੰਦਾ ਵੀ ਕਮੇਟੀ ਵੀ ਨਹੀਂ ਕਰ ਸਕਦੀ, ਮੈਂ ਤੇ ਆਪਣੇ ਕੋਲੋਂ ਕਰਾ ਸਕਦਾ।
ਗਰੋਵਰ ਸਾਹਿਬ, ਇਹ ਵੀ ਬੜਾ ਚਰਚਾ ਦਾ ਵਿਸ਼ਾ ਬਣ ਗਿਆ ਸ਼ਹਿਰ 'ਚ, ਕਹਿੰਦੇ ਵੀ ਸੀਟ ਲੇਡੀ ਹੋ ਜਾਣੀ ਆ ਤੇ ਮੇਅਰ ਦੀ ਕੁਰਸੀ ਨੂੰ ਝੱਟ ਲੱਤ ਨੂੰ ਫੜਨ ਨੂੰ ਫਿਰਦੇ ਗਰੋਵਰ ਸਾਹਿਬ।
ਮੈਂ ਕਿੱਥੋਂ ਫੜ ਲਵਾਂਗਾ ਜਦ ਲੇਡੀ ਸੀਟ ਆ ਤਾਂ?
ਮੈਂ ਉਹੀ ਕਰ ਰਿਹਾ ਜੀ, ਗੱਲ ਤਾਂ ਇੱਕੋ ਹੀ ਆ, ਮੈਂ ਇਹਨਾਂ ਦੀ ਗੱਲ ਹੀ ਕਰ ਰਿਹਾ ਵੀ ਕਹਿੰਦੇ ਵੀ।
ਨਹੀਂ, ਸਾਡੀ ਏਦਾਂ ਦੀ ਕੋਈ ਇੱਛਾ ਨਹੀਂ ਮੇਅਰ ਦੀ ਕੁਰਸੀ ਨੂੰ ਫੜਨ ਦੀ।
ਇੱਛਾ ਤਾਂ ਹੋਣੀ ਚਾਹੀਦੀ ਹੈ ਵੈਸੇ।
ਉਹ ਨਹੀਂ, ਸਾਨੂੰ ਇੱਛਾ ਹੀ ਨਹੀਂ। ਸਾਨੂੰ ਤਾਂ ਇਹ ਆ ਵੀ ਕੰਮ ਸਾਡੇ ਹੁੰਦੇ ਰਹਿਣ, ਉਹ ਸਾਡੇ ਹੁੰਦੇ ਰਹਿਣੇ। ਸੋਮ ਪ੍ਰਕਾਸ਼ ਜੀ ਵੀ ਹੈਗੇ ਸਾਡੇ ਨਾਲ, ਸਾਨੂੰ ਕਦੀ ਕੰਮ ਰੁਕਿਆ ਨਹੀਂ ਸਾਡਾ।
ਸੋ ਇਹ ਸੀ ਵਾਰਡ ਨੰਬਰ 49 ਦੀ ਆਵਾਜ਼। ਇਹਨਾਂ ਦੇ ਇਲਜ਼ਾਮ ਲੱਗੇ ਸੀ ਮੋਹਰਾਂ ਮੂਹਰਾਂ ਨਹੀਂ ਲਾਉਂਦੇ, ਫਾਟਕੋਂ ਪਾਰ ਜਾ ਕੇ ਦੁਕਾਨ ਤੇ ਬੈਠ ਜਾਂਦੇ ਆ, ਪਰ ਇਹ ਕਹਿੰਦੇ ਵੀ ਗੱਲ ਉਹ ਹੈਗੀ ਝੂਠੀ, ਅਸੀਂ ਮੋਹਰ ਤਾਂ ਘਰ ਜਾ ਕੇ ਲੋਕਾਂ ਦੇ ਲਾਉਂਦੇ ਸੀ, ਲੋਕਾਂ ਨੂੰ ਇੱਥੇ ਸੱਦਿਆ ਵੀ ਨਹੀਂ ਸੀ। ਤੇ ਇੱਥੇ ਔਰਤਾਂ, ਬਜ਼ੁਰਗ ਸਾਰੇ ਤਿਆਰ ਬਰ ਤਿਆਰ ਹੈਗੇ। ਅੱਜ ਆਪਾਂ ਯੂਥ ਦੀ ਗੱਲ ਕਰ ਲਈਏ, ਬਾਈ ਜੀ ਤੁਸੀਂ ਵੀ ਜਾਂਦੇ ਹੋ?
ਬਿਲਕੁਲ ਜੀ, ਕੈਂਪੇਨ ਲਈ ਜਾਂਦੇ।
ਕਿੱਦਾਂ ਦਾ ਲੱਗਦਾ ਮਾਹੌਲ?
ਲੋਕਾਂ 'ਚ ਜੀ ਬਹੁਤ ਜ਼ਿਆਦਾ ਉਤਸ਼ਾਹ ਹੈਗਾ ਇਲੈਕਸ਼ਨ ਨੂੰ ਲੈ ਕੇ ਤੇ ਕਾਫੀ ਜ਼ਿਆਦਾ ਪੋਜ਼ਿਟਿਵ ਸਾਨੂੰ ਰਿਸਪਾਂਸ ਮਿਲਿਆ ਆ ਹਰ ਪਾਸਿਓਂ। ਤੇ ਆ ਜਿਹੜੇ ਬੇਬੁਨਿਆਦ ਇਲਜ਼ਾਮ ਲਾਉਂਦੇ ਨੇ, ਸਿਰਫ ਸਿਆਸੀ ਫਾਇਦਿਆਂ ਲਈ ਝੂਠੀ ਅਫਵਾਹਾਂ ਫੈਲਾ ਰਹੇ ਨੇ ਇਸ ਵੇਲੇ। ਹੋਰ ਕੋਈ ਕਿਸੇ ਦਾ ਕੋਈ ਫਾਇਦਾ ਨਹੀਂ ਹੋਣਾ ਇਹਨਾਂ ਚੀਜ਼ਾਂ ਦਾ।
ਨੌਜਵਾਨਾਂ ਦੀ ਡਿਮਾਂਡ ਤਾਂ ਕੋਈ ਹੁੰਦੀ ਆ।
ਨੌਜਵਾਨ ਸਾਡੇ ਘਰ ਸਭ ਕੁਝ ਆਂਦਾ ਆ, ਕੋਈ ਪ੍ਰੋਬਲਮ ਨਹੀਂ ਹੈਗੀ, ਸੜਕਾਂ ਬਣੀਆਂ ਹੋਈਆਂ, ਸਟਰੀਟ ਲਾਈਟਸ ਹੈਗੀਆਂ ਆ।
ਕੋਈ ਜਿਮ ਜੁਮ ਜਾਂ ਕੋਈ ਸਪੋਰਟਸ ਦੇ ਲਈ?
ਸਪੋਰਟਸ ਪਾਰਕ ਦੇਖੋ ਤੁਸੀਂ, ਜਿਹੜਾ ਝੂਠਾ ਇਲਜ਼ਾਮ ਲਾਇਆ ਗਿਆ ਸੀਗਾ ਕਿ ਪਾਰਕ ਦੇ ਵਿੱਚ ਕੋਈ ਕੰਮ ਨਹੀਂ ਹੋਇਆ, ਤੁਸੀਂ ਜਾ ਕੇ ਦੇਖੋ, ਕੋਈ ਏਦਾਂ ਦਾ ਕੰਮ ਹੀ ਨਹੀਂ ਹੈਗਾ ਜਿਹੜਾ ਅੱਜ ਹੋਇਆ। ਸਾਰੇ ਕੰਮ ਹਰ ਮਹੀਨੇ ਦੇ ਮਹੀਨੇ, ਸਾਲ ਦੇ ਸਾਲ ਹੁੰਦੇ ਰਹੇ ਆ। ਜਿਹੜੀ ਜਿਹੜੀ ਰਿਪੇਅਰ, ਜੋ ਜੋ ਕੰਮ ਹੋਣ ਵਾਲੇ ਸੀਗੇ ਪਾਰਕ ਦੇ, ਉੱਥੇ ਈਵਨ ਜਿਮ ਦੇ ਕੁਝ ਇਕਵਿਪਮੈਂਟਸ ਵੀ ਲੱਗੇ ਆ ਜਿਹੜੇ ਪਾਰਕ ਦੇ ਵਿੱਚ ਲੱਗ ਸਕਦੇ ਆ। ਉਸ ਤੋਂ ਬਾਅਦ ਪੂਰੀ ਡਿਵੈਲਪਮੈਂਟ ਹੋਈ, ਸ਼ੈੱਡ ਬਣਿਆ, ਉਹਦੇ ਥੱਲੇ ਬੈਂਚ ਲੱਗੇ ਹੋਏ ਆ ਬਕਾਇਦਾ ਬਹਿਣ ਲਈ, ਜਿਹੜਾ ਕੋਈ ਬਜ਼ੁਰਗ ਆ ਕੇ ਬਹਿਣਾ ਚਾਹਵੇ ਤੇ ਆਪਣਾ ਐਕਸਰਸਾਈਜ਼ ਕਰਨਾ ਚਾਹਵੇ, ਜਿਹੜਾ ਜ਼ਿਆਦਾ ਹੈਵੀ ਐਕਸਰਸਾਈਜ਼ ਨਹੀਂ ਕਰ ਸਕਦਾ, ਉਹਦੇ ਲਈ ਵੀ ਸਾਰੇ ਇੰਤਜ਼ਾਮ ਹੈਗੇ ਉੱਥੇ।
ਸੋ ਅੱਜ ਹੈਗੀ 18 ਤਰੀਕ, ਦਿਨ ਦੋ ਰਹਿ ਗਏ ਆ। 21 ਤਰੀਕ ਨੂੰ ਬਟਨਾਂ ਦੀਆਂ ਚੀਕਾਂ ਨਿਕਲ ਜਾਣੀਆਂ, ਉਮੀਦਵਾਰਾਂ ਦੀ ਜਿੱਤ ਹਾਰ ਦਾ ਫੈਸਲਾ ਹੋ ਜਾਣਾ। ਇਹਨਾਂ ਦੇ ਦਾਅਵੇ ਆ ਵੀ ਅਸੀਂ ਤਾਂ ਭਾਈ ਛੱਡਿਆ ਹੀ ਕੁੱਖ ਨਹੀਂ, ਕੰਮ ਬਹੁਤ ਜ਼ਿਆਦਾ ਕਰਤਾ। ਬਾਕੀ ਰਿਜ਼ਲਟ ਆ ਜਾਣਾ 21 ਦਸੰਬਰ ਨੂੰ। ਆਪਾਂ ਦੇਖਦੇ ਹਾਂ ਭਾਜਪਾ ਤੇ ਅਕਾਲੀ ਦਲ ਇਕੱਠੇ ਬੜੇ ਤੇਜ਼ ਤਰਾਰ ਹੋ ਕੇ ਅੱਡੀ ਚੋਟੀ ਦਾ ਜ਼ੋਰ ਇਹ ਲਾ ਰਹੇ ਆ। ਫੈਸਲਾ ਲੋਕਾਂ ਦੇ ਹੱਥ ਆ, ਉਹ ਸ਼ਾਮ ਨੂੰ ਆਪਾਂ ਨੂੰ ਸਾਰਿਆਂ ਸਾਹਮਣੇ ਆ ਹੀ ਜਾਣਾ ਆ। ਕੈਮਰਾਮੈਨ ਆਕਾਸ਼ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, ਫਗਵਾੜਾ।